ਸਵੇਰੇ ਸਵੇਰੇ ਸੱਤ ਵਜੇ ਦੇ ਕਰੀਬ ਤੋਤੂ ਰਾਮ ਪਕੌੜੇ ਵਾਲਿਆਂ ਦੀ ਦੁਕਾਨ ਤੇ ਇੱਕ ਨੌਜਵਾਨ ਆਉਂਦਾ ਹੈ, ਇਹਨਾਂ ਨਾਲ ਪਹਿਲਾਂ ਗੱਲਬਾਤ ਕਰਦਾ, ਉਸ ਤੋਂ ਬਾਅਦ ਦਾਤ ਕੱਢ ਕੇ ਰੱਖ ਦਿੰਦਾ ਹੈ ਔਰ ਕਹਿੰਦਾ ਜੋ ਹੈਗਾ ਸਮਾਨ ਕੱਢ ਕੇ ਰੱਖ ਦਿਓ।
ਕੱਲ ਮੈਂ ਇੱਥੇ ਇੱਥੇ ਬੈਠਾ ਦਾ ਮ- ਮੈਦਾ ਮਲ ਰਿਹਾ ਦਾ, ਉੱਥੇ ਦਾ ਸਿੱਧਾ ਆਇਆ, ਰੱਖ ਦੋ ਜੋ ਕੁਝ, ਪਿੱਠ ਦੇ ਵਿੱਚ ਫਟਾਫਟ ਦਾਤ ਮਾਰ।
ਹੂੰ ਪਹਿ- ਪਹਿਲਾਂ ਕੋਈ ਗੱਲ ਨਹੀਂ ਕੀਤੀ? ਨਾਲੇ ਕਹਿੰਦੇ ਪਹਿਲਾਂ ਗੱਲ ਕੀਤੀ।
ਗੱਲ ਪਹਿਲਾਂ ਗੱਲ ਕੀਤੀ, ਰੱਖ ਦੋ ਜੋ ਕੁਛ ਹੈਗਾ, ਫਿਰ ਇੰਨੀ ਗੱਲ ਬੋਲੀ, ਰੱਖ ਦੇ ਜੋ ਕੁਛ ਹੈਗਾ, ਫਿਰ ਦਾਤ ਮਾਰਿਆ, ਮਤਲਬ ਡਰਾ- ਡਰਾਇਆ, ਫਿਰ ਪੁੱਠਾ ਡਾਟ ਮਾਰਿਆ, ਰੱਖ ਦੇ ਜੋ ਕੁਛ।
ਅੱਛਾ, ਆਇਆ ਤੁਹਾਡੀ ਕੱਲਾ ਸੀ ਕਿ ਨਾਲ?
ਮੈਂ ਇਕੱਲਾ ਹੀ ਦਾ ਹਿੰਸ ਕੋਈ ਵੀ ਇੱਥੇ ਬਸ।
ਫਿਰ ਤੁਸੀਂ ਤੁਸੀਂ ਆ ਕੜਾਇਆ ਉਲਟਾਉਣ ਦੇ।
ਕੜਾਇਆ ਆਲੂਆਂ ਦਾ ਰੱਖੇ ਦਾ, ਮੈਂ ਫਿਰ ਇਹ ਇਹ ਇੱਥੇ ਪੀਪਾ ਪਿਆ, ਮੈਂ ਝਾਮ ਚੱਕ ਲਈ ਫਿਰ।
ਹੂੰ
ਫਿਰ ਮੈਂ ਝਾਮ ਚੱਕੀ ਤਾਂ ਫੇਰ ਮਤਲਬ ਭੱਜ ਗਿਆ।
ਮੁਕਾਬਲਾ ਕੀਤਾ ਤੁਸੀਂ?
ਮੁਕਾਬਲਾ ਪੂਰਾ ਜ਼ੋਰ ਨਾਲ ਕੀਤਾ ਤਾਂ ਮਤਲਬ ਹੋਇਆ, ਨਹੀਂ ਤਾਂ ਉਹਨੂੰ ਕੁਛ ਤਾਂ ਕੁਛ ਕਰ ਜਾਣਾ ਦਾ।
ਹੂੰ ਮਤਲਬ ਤੁਸੀਂ ਡਰੇ ਨਹੀਂ, ਇਹ ਵੀ ਵੱਡੀ ਗੱਲ ਹੈ।
ਮੈਂ ਡਰਿਆ ਨਹੀਂ, ਹੌਸਲਾ ਹੀ ਰੱਖਿਆ।
ਇਹ ਨਹੀਂ ਹੌਸਲਾ ਰੱਖਿਆ, ਦਲੇਰੀ ਰੱਖੀ। ਜੇ ਦਲੇਰੀ ਨਾ ਰੱਖਦੇ ਤਾਂ ਉਹ ਇਹਨਾਂ ਤੇ ਹੋ ਸਕਦਾ ਗੜਾਸਾ ਮਾਰ ਵੀ ਦਿੰਦਾ।
ਹਾਂ, ਹੋ ਸਕਦਾ ਮਾਰ ਵੀ ਇਹਦਾ ਤਿੱਖਾ ਮਤਲਬ।